ਮਾਤਾ ਚਰਨ ਕੌਰ ਹੋਣਾਂ ਨੇ ਇੱਕ ਹੁਣੇ ਹੁਣੇ ਸਟੇਟਸ ਪਾਇਆ, ਜਿਹਦੇ 'ਚ ਇੱਕੋ ਹੀ ਵਾਰੀ ਮੈਂ ਪੜ੍ਹਿਆ, ਜਿਹਦੇ 'ਚ ਉਹਨਾਂ ਨੇ ਮੈਂ ਜਿਹੜੀਆਂ ਇੰਟਰਵਿਊ 'ਚ ਗੱਲਾਂ ਕਹੀਆਂ ਨੇ, ਉਹ ਉਹਨਾਂ ਨੇ ਕਿਹਾ ਕਿ ਮੈਂ ਉਹ ਸਭ ਝੂਠ ਬੋਲਿਆ ਸੀ, 2025 ਤੋਂ ਪਹਿਲਾਂ ਸ਼ਬੀਰ ਦਾ ਨਾਂ ਵੀ ਨਹੀਂ ਸੁਣਿਆ ਸੀ। ਸੋ ਉਹਦੇ ਵੀ ਮੈਂ ਪਿਛਲੀ ਪੋਸਟ 'ਚ ਸਕਰੀਨਸ਼ਾਟ ਪਾਏ ਨੇ ਕਿ ਉਹ ਸ਼ਬੀਰ ਨੂੰ ਕਦੋਂ ਤੋਂ ਜਾਣਦੇ ਨੇ। ਇਹਦੇ ਲਈ ਮੈਂ ਕੋਈ ਐਫਰਟ ਨਹੀਂ ਕੀਤੇ, ਮੈਂ ਤਾਂ ਜਸਟ ਬਸ ਐਦਾਂ ਹੀ ਆਪਦੀ ਚੈਟ 'ਚੋਂ ਲੱਭ ਕੇ ਉਹ ਸਕਰੀਨਸ਼ਾਟ ਪਾਤੇ। ਤੇ ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਦੋਵਾਂ ਨੂੰ, ਬੇਬੇ ਜੀ ਨੂੰ ਤੇ ਬਾਪੂ ਜੀ ਨੂੰ, ਸਰਦਾਰ ਬਲਕੌਰ ਸਿੰਘ ਨੂੰ ਤੇ ਮਾਤਾ ਚਰਨ ਕੌਰ ਹੋਣਾਂ ਨੂੰ, ਕਿ ਸੋਸ਼ਲ ਮੀਡੀਆ ਤੇ ਐਦਾਂ ਦੀਆਂ ਚੀਜ਼ਾਂ ਮੈਂ ਪਾਈ ਜਾਵਾਂ, ਮੈਨੂੰ ਆਪਦੇ ਆਪ ਨੂੰ ਨਹੀਂ ਚੰਗਾ ਲੱਗਦਾ ਕਿ ਮੈਂ ਤੁਹਾਡੀਆਂ ਚੀਜ਼ਾਂ ਦੇ ਕੋਈ ਸਕਰੀਨਸ਼ਾਟ ਐਦਾਂ ਦੇ ਪਾਈ ਜਾਵਾਂ ਜਾਂ ਕੁਝ ਵੀ ਕਰੀ ਜਾਵਾਂ ਜਾਂ ਤੁਹਾਡੇ ਵੌਇਸ ਨੋਟ ਪਾਈ ਜਾਵਾਂ ਜਾਂ ਕੋਈ ਸਿੱਧੂ ਦਾ ਵੌਇਸ ਨੋਟ ਪਾਵਾਂ ਕਿ ਮੈਂ ਉਹਦੇ ਕੋਲੇ ਕੰਮ ਮੰਗਣ ਗਿਆ ਸੀ ਜਾਂ ਉਹਨੇ ਮੈਨੂੰ ਬੁਲਾਇਆ ਸੀ ਕਿਸੇ ਚੀਜ਼ਾਂ ਦੀ ਸਲਾਹ ਲਈ ਜਾਂ ਹੈਲਪ ਲਈ। ਸੋ ਮੈਂ ਚਾਹੁੰਦਾ ਕਿ ਆਪਾਂ ਇੱਕ ਵਾਰੀ ਤਿੰਨੋਂ ਜਾਣੇ, ਜੇ ਕਿਸੇ ਚੌਥੇ ਨੂੰ ਵੀ ਬਿਠਾਉਣਾ ਤੁਸੀਂ, ਭਾਵੇਂ ਚੌਥਾ ਬੰਦਾ ਵੀ ਕੋਈ, ਆਪਾਂ ਸਾਰੇ ਜਾਣੇ ਲਾਈਵ ਦੇ ਵਿੱਚ ਬੈਠ ਜਾਈਏ ਕੈਮਰੇ ਲਾ ਕੇ ਮੀਡੀਆ ਦੇ ਸਾਹਮਣੇ ਤੇ ਉੱਥੇ ਸਾਰੀਆਂ ਗੱਲਾਂ ਇੱਕੋ ਵਾਰੀ 'ਚ ਕਲੀਅਰ ਕਰ ਲਈਏ। ਮੈਂ ਕਿਸੇ ਗੱਲ ਤੋਂ ਤੁਹਾਡੇ ਤੋਂ ਕਾਣਾ ਨਹੀਂ ਆ, ਮੈਂ ਕਿਤੇ ਨਹੀਂ ਭੱਜਦਾ, ਮੈਂ ਹਰ ਵੇਲੇ ਹਾਜ਼ਰ ਹਾਂ, ਜਿੱਥੇ ਤੁਸੀਂ ਕਹੋ, ਜਦੋਂ ਤੁਸੀਂ ਕਹੋ, ਜਿਹਦੇ ਨਾਲ ਤੁਸੀਂ ਕਹੋ, ਮੈਂ ਬੈਠਣ ਨੂੰ ਤਿਆਰ ਹਾਂ। ਮੈਂ ਜਿਹੜੀ ਗੱਲ ਸਹੀ ਹੈ ਉਹ ਸਾਰੀ ਇੰਟਰਵਿਊ 'ਚ ਦੱਸੀ ਹੈ ਤੇ ਜਿਹੜੀ ਗੱਲ ਗਲਤ ਹੈ ਉਹ ਵੀ ਮੈਂ ਇੰਟਰਵਿਊ 'ਚ ਦੱਸੀ ਹੈ। ਮਾਤਾ ਚਰਨ ਕੌਰ ਹੋਣਾਂ ਨੇ ਇੱਕ ਹੁਣੇ ਹੁਣੇ ਸਟੇਟਸ ਪਾਇਆ, ਜਿਹਦੇ 'ਚ ਇੱਕੋ ਹੀ ਵਾਰੀ ਮੈਂ ਪੜ੍ਹਿਆ, ਜਿਹਦੇ 'ਚ ਉਹਨਾਂ ਨੇ ਮੈਂ ਜਿਹੜੀਆਂ ਇੰਟਰਵਿਊ 'ਚ ਗੱਲਾਂ ਕਹੀਆਂ ਨੇ, ਉਹ ਉਹਨਾਂ ਨੇ ਕਿਹਾ ਕਿ ਮੈਂ ਉਹ ਸਭ ਝੂਠ ਬੋਲਿਆ ਸੀ, 2025 ਤੋਂ ਪਹਿਲਾਂ ਸ਼ਬੀਰ ਦਾ ਨਾਂ ਵੀ ਨਹੀਂ ਸੁਣਿਆ ਸੀ। ਸੋ ਉਹਦੇ ਵੀ ਮੈਂ ਪਿਛਲੀ ਪੋਸਟ 'ਚ ਸਕਰੀਨਸ਼ਾਟ ਪਾਏ ਨੇ ਕਿ ਉਹ ਸ਼ਬੀਰ ਨੂੰ ਕਦੋਂ ਤੋਂ ਜਾਣਦੇ ਨੇ। ਇਹਦੇ ਲਈ ਮੈਂ ਕੋਈ ਐਫਰਟ ਨਹੀਂ ਕੀਤੇ, ਮੈਂ ਤਾਂ ਜਸਟ ਬਸ ਐਦਾਂ ਹੀ ਆਪਦੀ ਚੈਟ 'ਚੋਂ ਲੱਭ ਕੇ ਉਹ ਸਕਰੀਨਸ਼ਾਟ ਪਾਤੇ। ਤੇ ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਦੋਵਾਂ ਨੂੰ, ਬੇਬੇ ਜੀ ਨੂੰ ਤੇ ਬਾਪੂ ਜੀ ਨੂੰ, ਸਰਦਾਰ ਬਲਕੌਰ ਸਿੰਘ ਨੂੰ ਤੇ ਮਾਤਾ ਚਰਨ ਕੌਰ ਹੋਣਾਂ ਨੂੰ, ਕਿ ਸੋਸ਼ਲ ਮੀਡੀਆ ਤੇ ਐਦਾਂ ਦੀਆਂ ਚੀਜ਼ਾਂ ਮੈਂ ਪਾਈ ਜਾਵਾਂ, ਮੈਨੂੰ ਆਪਦੇ ਆਪ ਨੂੰ ਨਹੀਂ ਚੰਗਾ ਲੱਗਦਾ ਕਿ ਮੈਂ ਤੁਹਾਡੀਆਂ ਚੀਜ਼ਾਂ ਦੇ ਕੋਈ ਸਕਰੀਨਸ਼ਾਟ ਐਦਾਂ ਦੇ ਪਾਈ ਜਾਵਾਂ ਜਾਂ ਕੁਝ ਵੀ ਕਰੀ ਜਾਵਾਂ ਜਾਂ ਤੁਹਾਡੇ ਵੌਇਸ ਨੋਟ ਪਾਈ ਜਾਵਾਂ ਜਾਂ ਕੋਈ ਸਿੱਧੂ ਦਾ ਵੌਇਸ ਨੋਟ ਪਾਵਾਂ ਕਿ ਮੈਂ ਉਹਦੇ ਕੋਲੇ ਕੰਮ ਮੰਗਣ ਗਿਆ ਸੀ ਜਾਂ ਉਹਨੇ ਮੈਨੂੰ ਬੁਲਾਇਆ ਸੀ ਕਿਸੇ ਚੀਜ਼ਾਂ ਦੀ ਸਲਾਹ ਲਈ ਜਾਂ ਹੈਲਪ ਲਈ। ਸੋ ਮੈਂ ਚਾਹੁੰਦਾ ਕਿ ਆਪਾਂ ਇੱਕ ਵਾਰੀ ਤਿੰਨੋਂ ਜਾਣੇ, ਜੇ ਕਿਸੇ ਚੌਥੇ ਨੂੰ ਵੀ ਬਿਠਾਉਣਾ ਤੁਸੀਂ, ਭਾਵੇਂ ਚੌਥਾ ਬੰਦਾ ਵੀ ਕੋਈ, ਆਪਾਂ ਸਾਰੇ ਜਾਣੇ ਲਾਈਵ ਦੇ ਵਿੱਚ ਬੈਠ ਜਾਈਏ ਕੈਮਰੇ ਲਾ ਕੇ ਮੀਡੀਆ ਦੇ ਸਾਹਮਣੇ ਤੇ ਉੱਥੇ ਸਾਰੀਆਂ ਗੱਲਾਂ ਇੱਕੋ ਵਾਰੀ 'ਚ ਕਲੀਅਰ ਕਰ ਲਈਏ। ਮੈਂ ਕਿਸੇ ਗੱਲ ਤੋਂ ਤੁਹਾਡੇ ਤੋਂ ਕਾਣਾ ਨਹੀਂ ਆ, ਮੈਂ ਕਿਤੇ ਨਹੀਂ ਭੱਜਦਾ, ਮੈਂ ਹਰ ਵੇਲੇ ਹਾਜ਼ਰ ਹਾਂ, ਜਿੱਥੇ ਤੁਸੀਂ ਕਹੋ, ਜਦੋਂ ਤੁਸੀਂ ਕਹੋ, ਜਿਹਦੇ ਨਾਲ ਤੁਸੀਂ ਕਹੋ, ਮੈਂ ਬੈਠਣ ਨੂੰ ਤਿਆਰ ਹਾਂ। ਮੈਂ ਜਿਹੜੀ ਗੱਲ ਸਹੀ ਹੈ ਉਹ ਸਾਰੀ ਇੰਟਰਵਿਊ 'ਚ ਦੱਸੀ ਹੈ ਤੇ ਜਿਹੜੀ ਗੱਲ ਗਲਤ ਹੈ ਉਹ ਵੀ ਮੈਂ ਇੰਟਰਵਿਊ 'ਚ ਦੱਸੀ ਹੈ। ਮਾਤਾ ਚਰਨ ਕੌਰ ਹੋਣਾਂ ਨੇ ਇੱਕ ਹੁਣੇ ਹੁਣੇ ਸਟੇਟਸ ਪਾਇਆ, ਜਿਹਦੇ 'ਚ ਇੱਕੋ ਹੀ ਵਾਰੀ ਮੈਂ ਪੜ੍ਹਿਆ, ਜਿਹਦੇ 'ਚ ਉਹਨਾਂ ਨੇ ਮੈਂ ਜਿਹੜੀਆਂ ਇੰਟਰਵਿਊ 'ਚ ਗੱਲਾਂ ਕਹੀਆਂ ਨੇ, ਉਹ ਉਹਨਾਂ ਨੇ ਕਿਹਾ ਕਿ ਮੈਂ ਉਹ ਸਭ ਝੂਠ ਬੋਲਿਆ ਸੀ, 2025 ਤੋਂ ਪਹਿਲਾਂ ਸ਼ਬੀਰ ਦਾ ਨਾਂ ਵੀ ਨਹੀਂ ਸੁਣਿਆ ਸੀ। ਸੋ ਉਹਦੇ ਵੀ ਮੈਂ ਪਿਛਲੀ ਪੋਸਟ 'ਚ ਸਕਰੀਨਸ਼ਾਟ ਪਾਏ ਨੇ ਕਿ ਉਹ ਸ਼ਬੀਰ ਨੂੰ ਕਦੋਂ ਤੋਂ ਜਾਣਦੇ ਨੇ। ਇਹਦੇ ਲਈ ਮੈਂ ਕੋਈ ਐਫਰਟ ਨਹੀਂ ਕੀਤੇ, ਮੈਂ ਤਾਂ ਜਸਟ ਬਸ ਐਦਾਂ ਹੀ ਆਪਦੀ ਚੈਟ 'ਚੋਂ ਲੱਭ ਕੇ ਉਹ ਸਕਰੀਨਸ਼ਾਟ ਪਾਤੇ। ਤੇ ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਦੋਵਾਂ ਨੂੰ, ਬੇਬੇ ਜੀ ਨੂੰ ਤੇ ਬਾਪੂ ਜੀ ਨੂੰ, ਸਰਦਾਰ ਬਲਕੌਰ ਸਿੰਘ ਨੂੰ ਤੇ ਮਾਤਾ ਚਰਨ ਕੌਰ ਹੋਣਾ ਨੂੰ, ਕਿ ਸੋਸ਼ਲ ਮੀਡੀਆ ਤੇ ਐਦਾਂ ਦੀਆਂ ਚੀਜ਼ਾਂ ਮੈਂ ਪਾਈ ਜਾਵਾਂ, ਮੈਨੂੰ ਆਪਦੇ ਆਪ ਨੂੰ ਨਹੀਂ ਚੰਗਾ ਲੱਗਦਾ ਕਿ ਮੈਂ ਤੁਹਾਡੀਆਂ ਚੀਜ਼ਾਂ ਦੇ ਕੋਈ ਸਕਰੀਨਸ਼ਾਟ ਐਦਾਂ ਦੇ ਪਾਈ ਜਾਵਾਂ ਜਾਂ ਕੁਝ ਵੀ ਕਰੀ ਜਾਵਾਂ, ਜਾਂ ਤੁਹਾਡੇ ਵੌਇਸ ਨੋਟ ਪਾਈ ਜਾਵਾਂ, ਜਾਂ ਕੋਈ ਸਿੱਧੂ ਦਾ ਵੌਇਸ ਨੋਟ ਪਾਵਾਂ ਕਿ ਮੈਂ ਉਹਦੇ ਕੋਲੇ ਕੰਮ ਮੰਗਣ ਗਿਆ ਸੀ ਜਾਂ ਉਹਨੇ ਮੈਨੂੰ ਬੁਲਾਇਆ ਸੀ ਕਿਸੇ ਚੀਜ਼ਾਂ ਦੀ ਸਲਾਹ ਲਈ ਜਾਂ ਹੈਲਪ ਲਈ। ਸੋ ਮੈਂ ਚਾਹੁੰਦਾ ਕਿ ਆਪਾਂ ਇੱਕ ਵਾਰੀ ਤਿੰਨੋਂ ਜਾਣੇ, ਜੇ ਕਿਸੇ ਚੌਥੇ ਨੂੰ ਵੀ ਬਿਠਾਉਣਾ ਤੁਸੀਂ, ਭਾਵੇਂ ਚੌਥਾ ਬੰਦਾ ਵੀ ਕੋਈ, ਆਪਾਂ ਸਾਰੇ ਜਾਣੇ ਲਾਈਵ ਦੇ ਵਿੱਚ ਬੈਠ ਜਾਈਏ ਕੈਮਰੇ ਲਾ ਕੇ ਮੀਡੀਆ ਦੇ ਸਾਹਮਣੇ, ਤੇ ਉੱਥੇ ਸਾਰੀਆਂ ਗੱਲਾਂ ਇੱਕੋ ਵਾਰੀ 'ਚ ਕਲੀਅਰ ਕਰ ਲਈਏ। ਮੈਂ ਕਿਸੇ ਗੱਲ ਤੋਂ ਤੁਹਾਡੇ ਤੋਂ ਕਾਣਾ ਨਹੀਂ ਆ, ਮੈਂ ਕਿਤੇ ਨਹੀਂ ਭੱਜਦਾ, ਮੈਂ ਹਰ ਵੇਲੇ ਹਾਜ਼ਰ ਹਾਂ, ਜਿੱਥੇ ਤੁਸੀਂ ਕਹੋ, ਜਦੋਂ ਤੁਸੀਂ ਕਹੋ, ਜਿਹਦੇ ਨਾਲ ਤੁਸੀਂ ਕਹੋ, ਮੈਂ ਬੈਠਣ ਨੂੰ ਤਿਆਰ ਹਾਂ। ਮੈਂ ਜਿਹੜੀ ਗੱਲ ਸਹੀ ਹੈ ਉਹ ਸਾਰੀ ਇੰਟਰਵਿਊ 'ਚ ਦੱਸੀ ਹੈ ਤੇ ਜਿਹੜੀ ਗੱਲ ਗਲਤ ਹੈ ਉਹ ਵੀ ਮੈਂ ਇੰਟਰਵਿਊ 'ਚ ਦੱਸੀ ਹੈ। ਮਾਤਾ ਚਰਨ ਕੌਰ ਹੋਣਾ ਨੇ ਇੱਕ ਹੁਣੇ ਹੁਣੇ ਸਟੇਟਸ ਪਾਇਆ, ਜਿਹਦੇ 'ਚ ਇੱਕੋ ਹੀ ਵਾਰੀ ਮੈਂ ਪੜ੍ਹਿਆ, ਜਿਹਦੇ 'ਚ ਉਹਨਾਂ ਨੇ ਮੈਂ ਜਿਹੜੀਆਂ ਇੰਟਰਵਿਊ 'ਚ ਗੱਲਾਂ ਕਹੀਆਂ ਨੇ, ਉਹ ਉਹਨਾਂ ਨੇ ਕਿਹਾ ਕਿ ਮੈਂ ਉਹ ਸਭ ਝੂਠ ਬੋਲਿਆ ਸੀ, 2025 ਤੋਂ ਪਹਿਲਾਂ ਸ਼ਬੀਰ ਦਾ ਨਾਂ ਵੀ ਨਹੀਂ ਸੁਣਿਆ ਸੀ। ਸੋ ਉਹਦੇ ਵੀ ਮੈਂ ਪਿਛਲੀ ਪੋਸਟ 'ਚ ਸਕਰੀਨਸ਼ਾਟ ਪਾਏ ਨੇ ਕਿ ਉਹ ਸ਼ਬੀਰ ਨੂੰ ਕਦੋਂ ਤੋਂ ਜਾਣਦੇ ਨੇ। ਇਹਦੇ ਲਈ ਮੈਂ ਕੋਈ ਐਫਰਟ ਨਹੀਂ ਕੀਤੇ, ਮੈਂ ਤਾਂ ਜਸਟ ਬਸ ਐਦਾਂ ਹੀ ਆਪਦੀ ਚੈਟ 'ਚੋਂ ਲੱਭ ਕੇ ਉਹ ਸਕਰੀਨਸ਼ਾਟ ਪਾਤੇ। ਤੇ ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਦੋਵਾਂ ਨੂੰ, ਬੇਬੇ ਜੀ ਨੂੰ ਤੇ ਬਾਪੂ ਜੀ ਨੂੰ, ਸਰਦਾਰ ਬਲਕੌਰ ਸਿੰਘ ਨੂੰ ਤੇ ਮਾਤਾ ਚਰਨ ਕੌਰ ਹੋਣਾ ਨੂੰ, ਕਿ ਸੋਸ਼ਲ ਮੀਡੀਆ ਤੇ ਐਦਾਂ ਦੀਆਂ ਚੀਜ਼ਾਂ ਮੈਂ ਪਾਈ ਜਾਵਾਂ, ਮੈਨੂੰ ਆਪਦੇ ਆਪ ਨੂੰ ਨਹੀਂ ਚੰਗਾ ਲੱਗਦਾ ਕਿ ਮੈਂ ਤੁਹਾਡੀਆਂ ਚੀਜ਼ਾਂ ਦੇ ਕੋਈ ਸਕਰੀਨਸ਼ਾਟ ਐਦਾਂ ਦੇ ਪਾਈ ਜਾਵਾਂ ਜਾਂ ਕੁਝ ਵੀ ਕਰੀ ਜਾਵਾਂ, ਜਾਂ ਤੁਹਾਡੇ ਵੌਇਸ ਨੋਟ ਪਾਈ ਜਾਵਾਂ, ਜਾਂ ਕੋਈ ਸਿੱਧੂ ਦਾ ਵੌਇਸ ਨੋਟ ਪਾਵਾਂ ਕਿ ਮੈਂ ਉਹਦੇ ਕੋਲੇ ਕੰਮ ਮੰਗਣ ਗਿਆ ਸੀ ਜਾਂ ਉਹਨੇ ਮੈਨੂੰ ਬੁਲਾਇਆ ਸੀ ਕਿਸੇ ਚੀਜ਼ਾਂ ਦੀ ਸਲਾਹ ਲਈ ਜਾਂ ਹੈਲਪ ਲਈ। ਸੋ ਮੈਂ ਚਾਹੁੰਦਾ ਕਿ ਆਪਾਂ ਇੱਕ ਵਾਰੀ ਤਿੰਨੋਂ ਜਾਣੇ, ਜੇ ਕਿਸੇ ਚੌਥੇ ਨੂੰ ਵੀ ਬਿਠਾਉਣਾ ਤੁਸੀਂ, ਭਾਵੇਂ ਚੌਥਾ ਬੰਦਾ ਵੀ ਕੋਈ, ਆਪਾਂ ਸਾਰੇ ਜਾਣੇ ਲਾਈਵ ਦੇ ਵਿੱਚ ਬੈਠ ਜਾਈਏ ਕੈਮਰੇ ਲਾ ਕੇ ਮੀਡੀਆ ਦੇ ਸਾਹਮਣੇ, ਤੇ ਉੱਥੇ ਸਾਰੀਆਂ ਗੱਲਾਂ ਇੱਕੋ ਵਾਰੀ 'ਚ ਕਲੀਅਰ ਕਰ ਲਈਏ। ਮੈਂ ਕਿਸੇ ਗੱਲ ਤੋਂ ਤੁਹਾਡੇ ਤੋਂ ਕਾਣਾ ਨਹੀਂ ਆ, ਮੈਂ ਕਿਤੇ ਨਹੀਂ ਭੱਜਦਾ, ਮੈਂ ਹਰ ਵੇਲੇ ਹਾਜ਼ਰ ਹਾਂ, ਜਿੱਥੇ ਤੁਸੀਂ ਕਹੋ, ਜਦੋਂ ਤੁਸੀਂ ਕਹੋ, ਜਿਹਦੇ ਨਾਲ ਤੁਸੀਂ ਕਹੋ, ਮੈਂ ਬੈਠਣ ਨੂੰ ਤਿਆਰ ਹਾਂ। ਮੈਂ ਜਿਹੜੀ ਗੱਲ ਸਹੀ ਹੈ ਉਹ ਸਾਰੀ ਇੰਟਰਵਿਊ 'ਚ ਦੱਸੀ ਹੈ ਤੇ ਜਿਹੜੀ ਗੱਲ ਗਲਤ ਹੈ ਉਹ ਵੀ ਮੈਂ ਇੰਟਰਵਿਊ 'ਚ ਦੱਸੀ ਹੈ। ਮਾਤਾ ਚਰਨ ਕੌਰ ਹੋਣਾ ਨੇ ਇੱਕ ਹੁਣੇ ਹੁਣੇ ਸਟੇਟਸ ਪਾਇਆ, ਜਿਹਦੇ 'ਚ ਇੱਕੋ ਹੀ ਵਾਰੀ ਮੈਂ ਪੜ੍ਹਿਆ, ਜਿਹਦੇ 'ਚ ਉਹਨਾਂ ਨੇ ਮੈਂ ਜਿਹੜੀਆਂ ਇੰਟਰਵਿਊ 'ਚ ਗੱਲਾਂ ਕਹੀਆਂ ਨੇ, ਉਹ ਉਹਨਾਂ ਨੇ ਕਿਹਾ ਕਿ ਮੈਂ ਉਹ ਸਭ ਝੂਠ ਬੋਲਿਆ ਸੀ, 2025 ਤੋਂ ਪਹਿਲਾਂ ਸ਼ਬੀਰ ਦਾ ਨਾਂ ਵੀ ਨਹੀਂ ਸੁਣਿਆ ਸੀ। ਸੋ ਉਹਦੇ ਵੀ ਮੈਂ ਪਿਛਲੀ ਪੋਸਟ 'ਚ ਸਕਰੀਨਸ਼ਾਟ ਪਾਏ ਨੇ ਕਿ ਉਹ ਸ਼ਬੀਰ ਨੂੰ ਕਦੋਂ ਤੋਂ ਜਾਣਦੇ ਨੇ। ਇਹਦੇ ਲਈ ਮੈਂ ਕੋਈ ਐਫਰਟ ਨਹੀਂ ਕੀਤੇ, ਮੈਂ ਤਾਂ ਜਸਟ ਬਸ ਐਦਾਂ ਹੀ ਆਪਦੀ ਚੈਟ 'ਚੋਂ ਲੱਭ ਕੇ ਉਹ ਸਕਰੀਨਸ਼ਾਟ ਪਾਤੇ। ਤੇ ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਦੋਵਾਂ ਨੂੰ, ਬੇਬੇ ਜੀ ਨੂੰ ਤੇ ਬਾਪੂ ਜੀ ਨੂੰ, ਸਰਦਾਰ ਬਲਕੌਰ ਸਿੰਘ ਨੂੰ ਤੇ ਮਾਤਾ ਚਰਨ ਕੌਰ ਹੋਣਾਂ ਨੂੰ, ਕਿ ਸੋਸ਼ਲ ਮੀਡੀਆ ਤੇ ਐਦਾਂ ਦੀਆਂ ਚੀਜ਼ਾਂ ਮੈਂ ਪਾਈ ਜਾਵਾਂ, ਮੈਨੂੰ ਆਪਦੇ ਆਪ ਨੂੰ ਨਹੀਂ ਚੰਗਾ ਲੱਗਦਾ ਕਿ ਮੈਂ ਤੁਹਾਡੀਆਂ ਚੀਜ਼ਾਂ ਦੇ ਕੋਈ ਸਕਰੀਨਸ਼ਾਟ ਐਦਾਂ ਦੇ ਪਾਈ ਜਾਵਾਂ ਜਾਂ ਕੁਝ ਵੀ ਕਰੀ ਜਾਵਾਂ, ਜਾਂ ਤੁਹਾਡੇ ਵੌਇਸ ਨੋਟ ਪਾਈ ਜਾਵਾਂ, ਜਾਂ ਕੋਈ ਸਿੱਧੂ ਦਾ ਵੌਇਸ ਨੋਟ ਪਾਵਾਂ ਕਿ ਮੈਂ ਉਹਦੇ ਕੋਲੇ ਕੰਮ ਮੰਗਣ ਗਿਆ ਸੀ ਜਾਂ ਉਹਨੇ ਮੈਨੂੰ ਬੁਲਾਇਆ ਸੀ ਕਿਸੇ ਚੀਜ਼ਾਂ ਦੀ ਸਲਾਹ ਲਈ ਜਾਂ ਹੈਲਪ ਲਈ। ਸੋ ਮੈਂ ਚਾਹੁੰਦਾ ਕਿ ਆਪਾਂ ਇੱਕ ਵਾਰੀ ਤਿੰਨੋਂ ਜਾਣੇ, ਜੇ ਕਿਸੇ ਚੌਥੇ ਨੂੰ ਵੀ ਬਿਠਾਉਣਾ ਤੁਸੀਂ, ਭਾਵੇਂ ਚੌਥਾ ਬੰਦਾ ਵੀ ਕੋਈ, ਆਪਾਂ ਸਾਰੇ ਜਾਣੇ ਲਾਈਵ ਦੇ ਵਿੱਚ ਬੈਠ ਜਾਈਏ ਕੈਮਰੇ ਲਾ ਕੇ ਮੀਡੀਆ ਦੇ ਸਾਹਮਣੇ, ਤੇ ਉੱਥੇ ਸਾਰੀਆਂ ਗੱਲਾਂ ਇੱਕੋ ਵਾਰੀ ਚ ਕਲੀਅਰ ਕਰ ਲਈਏ। ਮੈਂ ਕਿਸੇ ਗੱਲ ਤੋਂ ਤੁਹਾਡੇ ਤੋਂ ਕਾਣਾ ਨਹੀਂ ਆ, ਮੈਂ ਕਿਤੇ ਨਹੀਂ ਭੱਜਦਾ, ਮੈਂ ਹਰ ਵੇਲੇ ਹਾਜ਼ਰ ਹਾਂ, ਜਿੱਥੇ ਤੁਸੀਂ ਕਹੋ, ਜਦੋਂ ਤੁਸੀਂ ਕਹੋ, ਜਿਹਦੇ ਨਾਲ ਤੁਸੀਂ ਕਹੋ, ਮੈਂ ਬੈਠਣ ਨੂੰ ਤਿਆਰ ਹਾਂ। ਮੈਂ ਜਿਹੜੀ ਗੱਲ ਸਹੀ ਹੈ ਉਹ ਸਾਰੀ ਇੰਟਰਵਿਊ 'ਚ ਦੱਸੀ ਹੈ ਤੇ ਜਿਹੜੀ ਗੱਲ ਗਲਤ ਹੈ ਉਹ ਵੀ ਮੈਂ ਇੰਟਰਵਿਊ 'ਚ ਦੱਸੀ ਹੈ। ਮਾਤਾ ਚਰਨ ਕੌਰ ਹੋਣਾਂ ਨੇ ਇੱਕ ਹੁਣੇ ਹੁਣੇ ਸਟੇਟਸ ਪਾਇਆ, ਜਿਹਦੇ 'ਚ ਇੱਕੋ ਹੀ ਵਾਰੀ ਮੈਂ ਪੜ੍ਹਿਆ, ਜਿਹਦੇ 'ਚ ਉਹਨਾਂ ਨੇ ਮੈਂ ਜਿਹੜੀਆਂ ਇੰਟਰਵਿਊ 'ਚ ਗੱਲਾਂ ਕਹੀਆਂ ਨੇ, ਉਹ ਉਹਨਾਂ ਨੇ ਕਿਹਾ ਕਿ ਮੈਂ ਉਹ ਸਭ ਝੂਠ ਬੋਲਿਆ ਸੀ, 2025 ਤੋਂ ਪਹਿਲਾਂ ਸ਼ਬੀਰ ਦਾ ਨਾਂ ਵੀ ਨਹੀਂ ਸੁਣਿਆ ਸੀ। ਸੋ ਉਹਦੇ ਵੀ ਮੈਂ ਪਿਛਲੀ ਪੋਸਟ 'ਚ ਸਕਰੀਨਸ਼ਾਟ ਪਾਏ ਨੇ ਕਿ ਉਹ ਸ਼ਬੀਰ ਨੂੰ ਕਦੋਂ ਤੋਂ ਜਾਣਦੇ ਨੇ। ਇਹਦੇ ਲਈ ਮੈਂ ਕੋਈ ਐਫਰਟ ਨਹੀਂ ਕੀਤੇ, ਮੈਂ ਤਾਂ ਜਸਟ ਬਸ ਐਦਾਂ ਹੀ ਆਪਦੀ ਚੈਟ 'ਚੋਂ ਲੱਭ ਕੇ ਉਹ ਸਕਰੀਨਸ਼ਾਟ ਪਾਤੇ ਤੇ।